ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel motivated everyday ਦੇ ਵਿੱਚ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਭਾਈ ਰੂਪੇ ਜੀ ਨੂੰ ਮੰਜੀ ਬਖਸ਼ਣੀ। ਜਿੱਥੇ ਜਿੱਥੇ ਵੀ ਗੁਰੂ ਜੀ ਦੇ ਸੰਬੰਧੀ ਸਨ, ਉੱਥੇ ਉੱਥੇ ਸਾਰਿਆਂ ਨੂੰ ਮਾਤਾ ਜੀ ਦੇ ਅਕਾਲ ਚਲਾਣੇ ਦੀ ਖਬਰ ਭੇਜ ਦਿੱਤੀ। ਸਾਰੇ ਸੰਬੰਧੀ ਬੁਲਾਵਾ ਕਰਨ ਵਾਸਤੇ ਆਏ ਅਤੇ ਦੁੱਖ ਪ੍ਰਗਟ ਕਰਕੇ ਘਰਾਂ ਨੂੰ ਮੁੜ ਗਏ। ਮਾਤਾ ਦਮੋਦਰੀ ਜੀ ਦੀ ਭੈਣ ਬੀਬੀ ਰਾਮੋ, ਜਿਨ੍ਹਾਂ ਪਾਸ ਗੁਰੂ ਜੀ ਡਰੌਲੀ ਰਹਿੰਦੇ ਸਨ, ਕੁਝ ਦਿਨਾਂ ਉਪਰੰਤ ਉਹ ਵੀ ਗੁਜ਼ਰ ਗਈ। ਇਸ ਪਿੱਛੋਂ ਸਾਈਂ ਦਾਸ ਗੁਰੂ ਜੀ ਦਾ ਸਾਢੂ ਵੀ ਛੇਤੀ ਹੀ ਚਲਾਣਾ ਕਰ ਗਿਆ। ਥੋੜ੍ਹੇ ਹੀ ਦਿਨਾਂ ਪਿੱਛੋਂ ਗੁਰੂ ਜੀ ਦਾ ਸਹੁਰਾ ਨਰਾਇਣ ਦਾਸ ਅਤੇ ਸੱਸ ਦਇਆ ਕੌਰ ਵੀ ਪਰਲੋਕ ਗਮਨ ਕਰ ਗਏ। ਸਾਰੇ ਸੰਬੰਧੀ ਆਣ ਕੇ ਬਹੁਤ ਦੁੱਖ ਪ੍ਰਗਟ ਕਰਦੇ ਅਤੇ ਗੁਰੂ ਜੀ ਸਭ ਨੂੰ ਧੀਰਜ ਦੇ ਕੇ ਸ਼ਾਂਤੀ ਬਖਸ਼ਦੇ। 13ਵੇਂ ਦਿਨ ਗੁਰੂ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਭੋਗ ਪਵਾ ਕੇ ਕੜਾਹ ਪ੍ਰਸ਼ਾਦ ਦੀ ਬਹੁਤ ਦੇਗ ਵਰਤਾਈ ਅਤੇ ਧੀਰਜ ਦੇ ਕੇ ਸਭ ਨੂੰ ਵਿਦਾ ਕੀਤਾ। ਗੁਰੂ ਜੀ ਨੇ ਬਾਬੇ ਗੁਰਦਿੱਤੇ ਨੂੰ ਪੱਗ ਬੰਨ੍ਹਾਈ ਅਤੇ ਸਾਧੂ ਸੰਤਾਂ ਤੇ ਸਿੱਖਾਂ ਨੂੰ ਭੋਜਨ ਛਕਾਇਆ। ਉਪਰੰਤ ਸਾਰਾ ਮੇਲ ਆਪੋ ਆਪਣੇ ਘਰਾਂ ਨੂੰ ਤੁਰ ਪਿਆ। ਜਦ ਕੁਝ ਦਿਨ ਬੀਤ ਗਏ ਤਾਂ ਗੁਰੂ ਜੀ ਨੇ ਇੱਕ ਦਿਨ ਬਾਬਾ ਗੁਰਦਿੱਤਾ ਜੀ ਨੂੰ ਕਿਹਾ, ਹੁਣ ਇੱਥੇ ਰਹਿਣਾ ਠੀਕ ਨਹੀਂ ਹੈ। ਤੁਸੀਂ ਸਾਰੇ ਪਰਿਵਾਰ ਨੂੰ ਆਪਣੇ ਨਾਲ ਕਰਤਾਰਪੁਰ ਲੈ ਜਾਓ। ਸਾਡੇ ਨਾਲ ਬਹੁਤ ਸੈਨਾ ਇਕੱਤਰ ਹੋ ਗਈ ਹੈ। ਅਸੀਂ ਇਸ ਦੇਸ਼ ਵਿੱਚ ਹੀ ਵਿਚਰਾਂਗੇ। ਇੱਥੇ ਅੰਨ ਅਤੇ ਘਾਹ ਬਹੁਤ ਹਨ। ਯੋਧੇ ਅਤੇ ਘੋੜੇ ਦੋਵੇਂ ਹੀ ਸੁਖੀ ਰਹਿਣਗੇ। ਬਾਬਾ ਗੁਰਦਿੱਤਾ ਜੀ ਨੇ ਪਿਤਾ ਗੁਰੂ ਜੀ ਦਾ ਬਚਨ ਸੁਣ ਕੇ ਕਿਹਾ, ਤੁਸੀਂ ਕਰਤਾਰਪੁਰ ਨੂੰ ਚਲੇ ਜਾਓ ਅਤੇ ਆਪਣੇ ਨਾਲ ਆਪਣੀਆਂ ਮਾਤਾਵਾਂ ਅਤੇ ਛੋਟੇ ਭਾਈਆਂ ਨੂੰ ਲੈ ਜਾਓ। ਅਸਾਂ ਅਜੇ ਤੁਰਕਾਂ ਨਾਲ ਹੋਰ ਯੁੱਧ ਕਰਨੇ ਹਨ, ਉਹਨਾਂ ਵਾਸਤੇ ਅਸਾਂ ਤਿਆਰੀ ਕਰਨੀ ਹੈ। ਬਾਬਾ ਗੁਰਦਿੱਤਾ ਜੀ ਨੇ ਕਿਹਾ, ਜਿਵੇਂ ਹੁਕਮ ਮੈਂ ਕਰਤਾਰਪੁਰ ਚਲਿਆ ਜਾਂਦਾ ਹਾਂ, ਪਰ ਮੈਂ ਤੁਹਾਡਾ ਤੁਰਕਾਂ ਨਾਲ ਜੰਗ ਵੇਖਣਾ ਚਾਹੁੰਦਾ ਹਾਂ। ਗੁਰੂ ਜੀ ਨੇ ਕਿਹਾ, ਤੁਸੀਂ ਸਾਡਾ ਇੱਕ ਜੰਗ ਵੇਖੋਗੇ, ਪਰ ਇਸ ਸਮੇਂ ਸਾਰੇ ਪਰਿਵਾਰ ਸਹਿਤ ਕਰਤਾਰਪੁਰ ਚਲੇ ਜਾਓ। ਅਸੀਂ ਆਉਣ ਵਾਲੇ ਸਮੇਂ ਦੀ ਤਿਆਰੀ ਕਰਨੀ ਹੈ। ਬਾਬਾ ਗੁਰਦਿੱਤਾ ਜੀ ਨੇ ਤਿਆਰੀ ਕਰਕੇ ਮਾਤਾ ਨਾਨਕੀ ਜੀ, ਮਾਤਾ ਮਰਵਾਹੀ ਜੀ, ਸੂਰਜ ਮੱਲ ਜੀ, ਅਣੀ ਰਾਏ ਜੀ ਸਹਿਤ ਸਭ ਪਰਿਵਾਰ ਨੂੰ ਡੋਲਿਆਂ ਤੇ ਪਹਿਲਾਅ ਵਿੱਚ ਸਵਾਰ ਕਰਕੇ ਅਸਬਾਬ ਗੱਡਿਆਂ ਵਿੱਚ ਲਦਵਾ ਦਿੱਤਾ। ਗੁਰੂ ਜੀ ਨੇ ਪੈਂਦੇ ਖਾਂ ਨੂੰ ਹਿਫਾਜ਼ਤ ਵਾਸਤੇ ਨਾਲ ਭੇਜ ਦਿੱਤਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਵੀ ਗੁਰੂ ਜੀ ਨੇ ਇਹਨਾਂ ਨਾਲ ਹੀ ਕਰਤਾਰਪੁਰ ਭੇਜ ਦਿੱਤੀ। ਇਸ ਤਰ੍ਹਾਂ ਬਾਬਾ ਗੁਰਦਿੱਤਾ ਜੀ ਸਭ ਪਰਿਵਾਰ ਤੇ ਘਰ ਦਾ ਸਮਾਨ ਲੈ ਕੇ ਕਰਤਾਰਪੁਰ ਪਹੁੰਚ ਗਏ। ਗੁਰੂ ਜੀ ਨੇ ਭਾਈ ਬਿਧੀ ਚੰਦ ਨੂੰ ਆਪਣੇ ਪਾਸ ਸੱਦ ਕੇ ਕਿਹਾ, ਦੇਖੋ, ਸਾਰਾ ਪਰਿਵਾਰ ਕਰਤਾਰਪੁਰ ਤੁਰ ਗਿਆ ਹੈ। ਸਾਈਂ ਦਾਸ ਤੇ ਬੀਬੀ ਰਾਮੋ ਪਰਲੋਕ ਗਮਨ ਕਰ ਗਏ ਹਨ। ਸਾਰਾ ਘਰ-ਬਾਰ ਸੁੰਨਾ ਹੋ ਗਿਆ ਹੈ, ਉਦਾਸੀ ਛਾ ਗਈ ਹੈ। ਇੱਕ ਦਿਨ ਇਹ ਘਰ ਹਰੇ ਭਰੇ ਸਨ।
ਰੌਣਕਾਂ ਲੱਗੀਆਂ ਹੋਈਆਂ ਸਨ। ਹੁਣ ਸਾਈਂ ਦਾਸ ਤੇ ਰਾਮੋ ਦੇ ਪਰਲੋਕ ਗਮਨ ਨਾਲ ਇਹ ਘਰ ਸੁੰਨਾ ਤੇ ਉਦਾਸੀ ਦਾ ਘਰ ਬਣੇ ਹੋਏ ਹਨ। ਸਾਡਾ ਇੱਥੇ ਹੋਰ ਠਹਿਰਨ ਨੂੰ ਮਨ ਨਹੀਂ ਕਰਦਾ, ਇਸ ਕਰਕੇ ਸਵੇਰ ਹੁੰਦੇ ਹੀ ਕੱਲ੍ਹ ਇੱਥੋਂ ਤੁਰਨ ਦੀ ਤਿਆਰੀ ਕਰ ਦਿਓ। ਭਾਈ ਬਿਧੀ ਚੰਦ ਜੀ ਨੇ ਕਿਹਾ, ਮਹਾਰਾਜ, ਸਵੇਰ ਹੁੰਦੇ ਹੀ ਜਿੱਧਰ ਆਪ ਜੀ ਦੀ ਇੱਛਾ ਹੋਵੇ ਚੱਲ ਪੈਣਾ, ਅਸੀਂ ਸਭ ਆਪ ਜੀ ਦੀ ਆਗਿਆ ਵਿੱਚ ਰਾਜ਼ੀ ਹਾਂ। ਦੂਸਰੇ ਦਿਨ ਅੰਮ੍ਰਿਤ ਵੇਲੇ ਹੀ ਤਿਆਰੀ ਦੇ ਨਗਾਰੇ ਵੱਜ ਗਏ ਅਤੇ ਸਭ ਯੋਧਿਆਂ ਨੇ ਆਪੋ ਆਪਣੇ ਘੋੜੇ ਕੱਸ ਲਏ ਅਤੇ ਸ਼ਸਤਰ ਬਸਤਰ ਪਹਿਨ ਕੇ ਤਿਆਰ ਹੋ ਗਏ। ਉਪਰੰਤ ਗੁਰੂ ਜੀ ਨੇ ਨਗਰ ਵਾਸੀਆਂ ਨੂੰ ਧੀਰਜ ਦਿੱਤੀ ਅਤੇ ਬਚਨ ਕੀਤਾ ਕਿ ਜਿਸ ਪਿੰਡ ਦਾ ਕੋਈ ਕਾਰਜ ਅਟਕ ਜਾਵੇ, ਉਹ ਸ੍ਰੀ ਦਮੋਦਰੀ ਜੀ ਦੇ ਦਿਉਰੇ ਬਾਹਰ ਜਿੱਥੇ ਮਾਤਾ ਜੀ ਦਾ ਸੰਸਕਾਰ ਕੀਤਾ ਸੀ, ਜਾ ਕੇ ਅਰਦਾਸ ਕਰੇ, ਉਸ ਦਾ ਕਾਰਜ ਸੁਰ ਜਾਵੇਗਾ। ਸਤਿਨਾਮ ਦਾ ਸਿਮਰਨ ਕਰਨਾ, ਅਸੀਂ ਸਦਾ ਹੀ ਤੁਹਾਡੇ ਸਹਾਈ ਹੋਵਾਂਗੇ। ਇਸ ਤਰ੍ਹਾਂ ਪਿੰਡ ਵਾਸੀਆਂ ਨੂੰ ਧੀਰਜ ਦੇ ਕੇ ਗੁਰੂ ਜੀ ਘੋੜਸਵਾਰ ਹੋ ਕੇ ਆਪਣੇ 3000 ਸੂਰਮਿਆਂ ਨਾਲ ਚੱਲ ਪਏ ਅਤੇ ਆਪਣੇ ਪ੍ਰੇਮੀ ਸਿੱਖ ਭਾਈ ਰੂਪੇ ਪਾਸ ਪਹੁੰਚ ਗਏ। ਜਿਵੇਂ ਪਿੱਛੇ ਦੱਸਿਆ ਗਿਆ ਹੈ, ਗੁਰੂ ਜੀ ਦੀ ਆਗਿਆ ਅਨੁਸਾਰ ਭਾਈ ਸਾਧੂ ਨੇ ਇੱਕ ਨਵਾਂ ਪਿੰਡ ਵਸਾ ਕੇ ਉਸ ਦਾ ਨਾਮ ਆਪਣੇ ਪੁੱਤਰ ਰੂਪੇ ਦੇ ਨਾਂ ਪੁਰ ਰੂਪੇ ਕੇ ਰੱਖਿਆ ਸੀ। ਇਸ ਨਗਰ ਵਿੱਚ ਭਾਈ ਸਾਧੂ ਅਤੇ ਰੂਪੇ ਨੇ ਇੱਕ ਬੜੀ ਸੁੰਦਰ ਧਰਮਸ਼ਾਲਾ ਬਣਵਾਈ ਸੀ ਅਤੇ ਮਨ ਵਿੱਚ ਸ਼ਰਧਾ ਧਾਰਨ ਕੀਤੀ ਸੀ ਕਿ ਇਸ ਵਿੱਚ ਪਹਿਲਾਂ ਗੁਰੂ ਜੀ ਨੂੰ ਪ੍ਰਵੇਸ਼ ਕਰਾਉਣਾ ਹੈ। ਅੰਤਰਯਾਮੀ ਗੁਰੂ ਜੀ ਸਿੱਖਾਂ ਦੀ ਭਾਵਨਾ ਪੂਰੀ ਕਰਨ ਵਾਸਤੇ ਜਦ ਭਾਈ ਰੂਪੇ ਕੇ ਪਹੁੰਚੇ ਤਾਂ ਭਾਈ ਸਾਧੂ ਅਤੇ ਰੂਪਾ ਪਿਓ ਪੁੱਤਰ ਦੋਵੇਂ ਆਪ ਜੀ ਦੇ ਦਰਸ਼ਨ ਕਰਕੇ ਬੜੇ ਨਿਹਾਲ ਹੋਏ। ਕੁਝ ਦਿਨ ਗੁਰੂ ਜੀ ਉੱਥੇ ਹੀ ਉਹਨਾਂ ਦਾ ਪ੍ਰੇਮ ਸ਼ਰਧਾ ਵੇਖ ਕੇ ਟਿਕੇ ਰਹੇ। ਉਹਨਾਂ ਦੀ ਸੇਵਾ ਤੇ ਪ੍ਰੇਮ ਉੱਤੇ ਪ੍ਰਸੰਨ ਹੋ ਕੇ ਗੁਰੂ ਜੀ ਨੇ ਭਾਈ ਰੂਪੇ ਨੂੰ ਮੰਜੀ ਬਖਸ਼ ਦਿੱਤੀ ਅਤੇ ਵਰ ਦਿੱਤਾ ਕਿ ਤੇਰੇ ਘਰ 7 ਪੁੱਤਰ ਹੋਣਗੇ, ਜੋ ਗੁਰਸਿੱਖੀ ਵਿੱਚ ਅਨਿੰਨ ਸਿੱਖ ਹੋਣਗੇ। ਇਸ ਇਲਾਕੇ ਵਿੱਚ ਤੁਹਾਡੀ ਬਹੁਤ ਮਾਨਤਾ ਹੋਵੇਗੀ। ਭਾਈ ਰੂਪ ਕੇ ਪਿੰਡ ਜਦ ਭਾਈ ਜੋਧ ਸ਼ਾਹ ਨੂੰ ਗੁਰੂ ਜੀ ਦੇ ਆਉਣ ਦਾ ਪਤਾ ਲੱਗਾ ਤਾਂ ਉਹ ਆਪਣੀ ਇਸਤਰੀ ਦੀ ਪ੍ਰੇਰਨਾ ਨਾਲ ਬੜੀ ਸ਼ਰਧਾ ਨਾਲ ਆਪਣੇ ਨਾਲ ਆਪਣੀ ਇਸਤਰੀ, ਭਾਈ ਅਤੇ ਕੁਝ ਸੂਰਮੇ ਲੈ ਕੇ ਗੁਰੂ ਜੀ ਦੇ ਦਰਸ਼ਨ ਕਰਨ ਆਇਆ। ਇੱਕ ਰਾਤ ਡੇਰਾ ਕਰਕੇ ਦੂਸਰੀ ਭਲਕ ਜੋਧ ਸ਼ਾਹ ਗੁਰੂ ਜੀ ਦੇ ਦੀਵਾਨ ਵਿੱਚ ਹਾਜ਼ਰ ਹੋਇਆ। ਬੜੇ ਸਤਿਕਾਰ ਨਾਲ ਗੁਰੂ ਜੀ ਅੱਗੇ ਭੇਟ ਰੱਖ ਕੇ ਚਰਨਾਂ 'ਤੇ ਮੱਥਾ ਟੇਕਿਆ। ਗੁਰੂ ਜੀ ਨੇ ਸਨਮਾਨ ਨਾਲ ਬਿਠਾਲ ਕੇ ਪਹਿਲਾਂ ਸੁੱਖ ਸਾਂਦ ਪੁੱਛੀ ਅਤੇ ਫੇਰ ਯੁੱਧਾਂ ਜੰਗਾਂ ਦੀਆਂ ਗੱਲਾਂ ਕੀਤੀਆਂ, ਜਿਨ੍ਹਾਂ ਨੂੰ ਸੁਣ ਕੇ ਜੋਧ ਸ਼ਾਹ ਬੜਾ ਪ੍ਰਭਾਵਿਤ ਹੋਇਆ ਅਤੇ ਗੁਰੂ ਜੀ ਨੂੰ ਮੱਥਾ ਟੇਕ ਕੇ ਆਪਣੇ ਡੇਰੇ ਨੂੰ ਚਲਿਆ ਗਿਆ। ਉਪਰੰਤ ਇਕਾਂਤ ਸਮਾਂ ਵੇਖ ਕੇ ਜੋਧ ਸ਼ਾਹ ਦੀ ਇਸਤਰੀ ਗੁਰੂ ਜੀ ਦੇ ਦਰਸ਼ਨਾਂ ਨੂੰ ਆਈ। ਉਸਨੇ ਮੱਥਾ ਟੇਕ ਕੇ ਬੇਨਤੀ ਕੀਤੀ, ਮਹਾਰਾਜ, ਮੈਂ ਗੁਰੂ ਘਰ ਦੇ ਇੱਕ ਸਿੱਖ ਦੀ ਲੜਕੀ ਹਾਂ। ਅੱਜ ਮੇਰੇ ਧੰਨ ਭਾਗ ਹਨ ਜੋ ਆਪ ਜੀ ਦੇ ਦਰਸ਼ਨ ਪ੍ਰਾਪਤ ਹੋਏ ਹਨ। ਆਪ ਕਿਰਪਾ ਕਰਕੇ ਮੇਰੇ ਪਤੀ ਪਰਿਵਾਰ ਨੂੰ ਵੀ ਸਿੱਖੀ ਬਖਸ਼ੋ, ਜਿਸ ਨਾਲ ਮੇਰਾ ਜੀਵਨ ਪੇਕੇ ਸਹੁਰੇ ਇੱਕ ਸਾਰ ਗੁਰਸਿੱਖੀ ਵਿੱਚ ਹੀ ਬਤੀਤ ਕਰਕੇ ਗੁਰੂ ਚਰਨਾਂ ਦੇ ਆਸਰੇ ਨਿਭ ਜਾਵੇ। ਗੁਰੂ ਜੀ ਨੇ ਪ੍ਰਸੰਨ ਹੋ ਕੇ ਬਚਨ ਕੀਤਾ, ਜਦੋਂ ਅਸੀਂ ਦਸਵੇਂ ਰੂਪ ਵਿੱਚ ਆਵਾਂਗੇ ਤਾਂ ਤੇਰੇ ਪੋਤਰੇ ਸਾਨੂੰ ਆਪਣੇ ਘਰ ਲਿਜਾ ਕੇ ਸਾਡੀ ਸੇਵਾ ਕਰਨਗੇ ਅਤੇ ਗੁਰਸਿੱਖੀ ਧਾਰਨ ਕਰਨਗੇ। ਤਦ ਤੇਰੀ ਵੰਸ਼ ਵਿੱਚ ਸਿੱਖੀ ਫੈਲੇਗੀ ਤੇ ਗੁਰੂ ਘਰ ਵੱਲੋਂ ਤੁਹਾਨੂੰ ਮਾਣ ਵਡਿਆਈ ਮਿਲੇਗੀ। ਇਹ ਵਚਨ ਸੁਣ ਕੇ ਜੋਧ ਸ਼ਾਹ ਦੀ ਇਸਤਰੀ ਨੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਧੰਨ ਗੁਰੂ ਕਹਿੰਦੀ ਹੋਈ ਆਪਣੇ ਡੇਰੇ ਨੂੰ ਚਲੀ ਗਈ। ਜੋਧ ਸ਼ਾਹ ਰੋਜ਼ ਹੀ ਗੁਰੂ ਜੀ ਪਾਸ ਦਰਸ਼ਨ ਕਰਨ ਆਉਂਦਾ ਤੇ ਗੁਰੂ ਜੀ ਦੇ ਯੁੱਧਾਂ ਦੀਆਂ ਸਿੱਖਾਂ ਪਾਸੋਂ ਗੱਲਾਂ ਸੁਣ ਕੇ ਬਹੁਤ ਖੁਸ਼ ਹੁੰਦਾ। ਜਦ ਜੋਧ ਸ਼ਾਹ ਨੇ ਇਹ ਸੁਣਿਆ ਕਿ ਅੰਮ੍ਰਿਤਸਰ ਦੇ ਯੁੱਧ ਵਿੱਚ ਗੁਰੂ ਜੀ ਨੇ ਲਾਹੌਰ ਦੇ ਸੂਬੇ ਦੀ 7000 ਫੌਜ ਨੂੰ ਬੁਰੀ ਤਰ੍ਹਾਂ ਮਾਰਿਆ ਸੀ ਅਤੇ ਜਦ ਸੂਬਾ ਜਲੰਧਰ ਦੀ 15,000 ਫੌਜ ਗੁਰੂ ਜੀ ਉੱਤੇ ਰੋਹਿਲੇ ਪਿੰਡ ਚੜ੍ਹ ਕੇ ਆਈ ਤਾਂ ਉਸ ਨੂੰ ਵੀ ਗੁਰੂ ਜੀ ਨੇ ਮਾਰ ਭਜਾਇਆ ਸੀ। ਇਹ ਗੱਲਾਂ ਸੁਣ ਕੇ ਜੋਧ ਸ਼ਾਹ ਨੇ ਕਿਹਾ, ਮਹਾਰਾਜ, ਜੇਕਰ ਮੈਂ ਵੀ ਆਪ ਜੀ ਨਾਲ ਜੰਗ ਵਿੱਚ ਸ਼ਾਮਲ ਹੁੰਦਾ ਤਾਂ ਆਪ ਜੀ ਵੇਖਦੇ ਕਿ ਮੈਂ ਵੈਰੀ ਨਾਲ ਕਿਸ ਤਰ੍ਹਾਂ ਦੋ ਹੱਥ ਕਰਦਾ ਹਾਂ। ਗੁਰੂ ਜੀ ਨੇ ਕਿਹਾ, ਜੋਧ ਸ਼ਾਹ, ਤੂੰ ਠੀਕ ਹੀ ਬੜਾ ਯੋਧਾ ਹੈ। ਜਦੋਂ ਫੇਰ ਸਾਡਾ ਤੁਰਕਾਂ ਨਾਲ ਜੰਗ ਦਾ ਸਮਾਂ ਬਣੇਗਾ ਤਾਂ ਤੈਨੂੰ ਖ਼ਬਰ ਕਰ ਦਿਆਂਗੇ, ਤੂੰ ਸਾਡੀ ਮਦਦ ਕਰਨ ਵਾਸਤੇ ਆ ਜਾਵੀਂ। ਗੁਰੂ ਜੀ ਪਾਸ ਸਾਰਾ ਦਿਨ ਦੂਰ-ਦੂਰ ਤੋਂ ਆਈਆਂ ਸੰਗਤਾਂ ਦੀ ਭੀੜ ਲੱਗੀ ਰਹਿੰਦੀ। ਸੰਗਤਾਂ ਅੰਨ, ਦਾਣਾ, ਬਸਤਰ ਅਤੇ ਨਕਦ ਬੇਅੰਤ ਭੇਟਾ ਲੈ ਕੇ ਹਾਜ਼ਰ ਹੁੰਦੀਆਂ ਤੇ ਦਰਸ਼ਨ ਉਪਦੇਸ਼ ਦਾ ਲਾਭ ਪ੍ਰਾਪਤ ਕਰਕੇ ਨਿਹਾਲ ਹੁੰਦੀਆਂ। ਕਈ ਪ੍ਰਕਾਰ ਦੇ ਸ਼ਸਤਰ ਅਤੇ ਘੋੜੇ ਆਦਿ ਵੀ ਗੁਰੂ ਜੀ ਦੀ ਪ੍ਰਸੰਨਤਾ ਵਾਸਤੇ ਸੰਗਤਾਂ ਭੇਟਾ ਲੈ ਕੇ ਹਾਜ਼ਰ ਹੁੰਦੀਆਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel motivated everyday ਦੇ ਵਿੱਚ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਭਾਈ ਰੂਪੇ ਜੀ ਨੂੰ ਮੰਜੀ ਬਖਸ਼ਣੀ। ਜਿੱਥੇ ਜਿੱਥੇ ਵੀ ਗੁਰੂ ਜੀ ਦੇ ਸੰਬੰਧੀ ਸਨ, ਉੱਥੇ ਉੱਥੇ ਸਾਰਿਆਂ ਨੂੰ ਮਾਤਾ ਜੀ ਦੇ ਅਕਾਲ ਚਲਾਣੇ ਦੀ ਖਬਰ ਭੇਜ ਦਿੱਤੀ।